ਬਾਈ, ਠੀਕ ਹੈ ਫਿਰ?
ਸਭ ਵਧੀਆ ਬਾਈ, ਹੋਰ ਤੁਸੀਂ ਦੱਸੋ?
ਹਾਂ, ਠੀਕ ਹੈ, ਵਧੀਆ। ਤੇ ਮੈਂ ਸੁਣਿਆ ਵੀ ਅੱਜ ਕੱਲ ਤੂੰ ਬੜੇ ਮਤਲਬ ਵੀ ਨੁਸਖੇ ਜੇ ਤਿਆਰ ਕਰਨ ਲੱਗ ਗਿਆ।
ਹਾਂ ਬਾਈ, ਨੁਸਖੇ ਤਿਆਰ ਕਰ ਲਈਦੇ ਨੇ।
ਅੱਛਾ, ਇਹ ਫਿਰ ਤੂੰ ਕਿਤੋਂ ਮਤਲਬ ਵੀ ਸਿੱਖਦਾ ਹੈ ਕਿ ਜਾਂ ਕਿਸੇ ਪਾਸੇ ਉਹ ਕਰਦਾ ਤੂੰ ਵੀ ਮੰਨ ਕੇ ਚੱਲੋ ਵੀ ਕੋਈ ਵੈਦ ਚੋਂ ਵੇਦ ਚੋਂ ਪੜ੍ਹਦਾ ਹੈ?
ਨਾ ਬਾਈ, ਇਹ ਤਾਂ ਮਨੋਂ ਹੀ ਔੜਦੀਆਂ ਨੇ। ਕਿਉਂ ਆਪਾਂ ਨੂੰ ਪਤਾ ਹੁੰਦਾ ਵੀ ਆਹ ਚੀਜ਼ ਆਹ ਚੀਜ਼ ਵਾਸਤੇ ਸੈੱਟ ਹੈ, ਵੀ ਆਹ ਜੇ ਕਾਲਜ ਦਾ ਦਰਦ ਕੋਈ ਉਹ ਆਉਂਦਾ ਹੈਗਾ ਤਾਂ ਆਹ ਚੀਜ਼ ਠੀਕ ਹੈ।
ਹੂੰ। ਅੱਛਾ ਅੱਛਾ, ਬਹੁਤ ਵਧੀਆ ਗੱਲ ਹੈ ਵੀ ਲੈ ਆਪਣੇ ਸਾਹਮਣੇ ਹੁਣ ਦਰਸ਼ਕ ਜੁੜੇ ਹੋਏ ਨੇ, ਆਪਾਂ ਨੂੰ ਦੇਖਦੇ ਨੇ, ਇਹਨਾਂ ਨੂੰ ਵੀ ਦੱਸ ਦੇ ਫਿਰ।
ਹਾਂ। ਲੈ ਬਾਈ, ਇੱਕ ਨੁਸਖਾ ਹੈਗਾ।
ਹੂੰ।
ਇੰਨੀ ਕੁ ਤਾਂ ਆਪਾਂ ਨੇ ਸੌਂਫ ਲੈ ਲੈਣੀ ਆ, ਇੰਨਾ ਕੁ ਜੀਰਾ, ਇੰਨਾ ਕੁ ਲੌਂਗ ਤੇ ਇੰਨੀ ਕੀ ਆਪਾਂ ਲੈ ਲੈਣੀ ਆ ਹਲਦੀ।
ਹੂੰ। ਹੂੰ। ਅੱਛਾ।
ਹਾਂ, ਇਹਦਾ ਉਹ ਇਹਨਾਂ ਨੂੰ ਭੁੰਨ ਕੇ ਪਾਊਡਰ ਬਣਾ ਕੇ ਪੀਸ ਕੇ ਹੈਨਾ, ਦੋ ਚੁੰਡੀਆਂ ਉਹਨੇ ਲੈਣੀਆਂ ਜਿਨ੍ਹਾਂ ਦੇ ਗੱਲ ਨਹੀਂ ਪਚਦੀ।
ਹੂੰ। ਅੱਛਾ।
ਲੈ, ਕਿੰਨੇ ਧਿਆਨ ਨਾਲ ਸੁਣਦੇ ਆ, ਤੁਸੀਂ ਵੀ ਲੈ ਸਕਦੇ ਹੋ।